ਗੁਰੂ ਵੱਲੋਂ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਹ ਦਸੰਬਰ ਦੋ ਹਜ਼ਾਰ ਪੱਚੀ ਨਿਊਜ਼ੀਲੈਂਡ ਦੇ ਵਿੱਚ ਜਿਹੜਾ ਨਗਰ ਕੀਰਤਨ ਰੋਕਿਆ ਗਿਆ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸੀ, ਉਹਦੇ ਪਿੱਛੇ ਬੰਦਾ ਹੈ ਬਰੇ- ਬ੍ਰਾਇਨ ਤਮਾਕੀ, ਜਿਹੜਾ ਕਿ ਨਿਊਜ਼ੀਲੈਂਡ ਦੀ ਡੈਸਟਨੀ ਚਰਚ ਦਾ ਮੁਖੀ ਆ, ਫਾਦਰ ਜਿਹਨੂੰ ਕਹਿੰਦੇ ਆ ਕ੍ਰਿਸਚਨ ਧਰਮ ਦੇ ਵਿੱਚ। ਉਸ ਬੰਦੇ ਨੇ ਹੱਕਾ, ਜਿਹੜਾ ਕਿ ਵਾਰ ਐਂਥਮ ਆ, ਜਿਵੇਂ ਅਸੀਂ ਕਹਿ ਸਕਦੇ ਹਾਂ ਅਸੀਂ ਆਪਦਾ ਜੈਕਾਰਾ ਲਾਉਂਦੇ ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਉਸ ਤਰ੍ਹਾਂ ਹਰੇਕ ਧਰਮ ਦਾ ਜੋਸ਼ ਵਧਾਉਣ ਦੇ ਲਈ ਇੱਕ ਨਾਅਰਾ ਜਾਂ ਇੱਕ ਵਾਰ ਐਂਥਮ ਮਿਊਜ਼ਿਕ ਹੁੰਦਾ, ਤਾਂ ਇਹਨਾਂ ਦਾ ਹੈ ਹੱਕਾ। ਖਾਸ ਤੌਰ ਤੇ ਇਹ ਮੋਰੀ, ਜਿਹਨੂੰ ਟੌਂਗਾ ਕਿਹਾ ਜਾਂਦਾ ਨਿਊਜ਼ੀਲੈਂਡਰ, ਉਹਨਾਂ ਦਾ ਇਹ ਮੁੱਖ ਸੰਗੀਤ ਆ, ਲੜਾਈ ਤੋਂ ਪਹਿਲਾਂ ਆਪਦੇ ਆਪ ਨੂੰ ਜੋਸ਼ ਦੇ ਵਿੱਚ ਤਿਆਰ ਕਰਨਾ, ਜਿਹਦੇ ਵਿੱਚ ਚੀਕਾਂ ਰੌਲੀ ਕਾਫੀ ਹੱਦ ਤੱਕ ਪਾਈ ਜਾਂਦੀ ਆ। ਇਸ ਬੰਦੇ ਨੇ ਨਿਊਜ਼ੀਲੈਂਡ ਦੇ ਵਿੱਚ ਪਹਿਲਾਂ ਵੀ ਹਿੰਦੂ ਧਰਮ ਦਾ ਝੰਡਾ ਪਾੜਿਆ, ਮੁਸਲਮਾਨ ਧਰਮ ਦਾ ਝੰਡਾ ਪਾੜਿਆ ਤੇ ਉਸ ਇਕੱਠ ਦੇ ਵਿੱਚ ਸਿੱਖ ਧਰਮ ਦਾ ਵੀ ਝੰਡਾ ਪਾੜਿਆ ਗਿਆ, ਜਿਹਦੇ ਵਿੱਚ ਰੋਸ ਦਿਖਾਇਆ ਗਿਆ ਮਾਸ ਇਮੀਗ੍ਰੇਸ਼ਨ ਦੇ ਵਿਰੁੱਧ, ਕਿ ਜ਼ਿਆਦਾਤਰ ਜਿਹੜੇ ਲੋਕ ਆ ਬਾਹਰੋਂ ਇੱਥੇ ਜਿਨ੍ਹਾਂ ਨੇ ਵਸੇਬਾ ਕੀਤਾ ਉਹਨਾਂ ਨੂੰ ਕੱਢਿਆ ਜਾਵੇ ਤੇ ਇਹ ਜਿਹੜਾ ਦੇਸ਼ ਆ ਇਹ ਮੁੱਖ ਤੌਰ ਦੇ ਉੱਤੇ ਮੋਹਰੀ ਨਸਲ ਵਾਲਿਆਂ ਦਾ ਤੇ ਇਹਨਾਂ ਦੀ ਇੱਥੇ ਪ੍ਰਧਾਨਗੀ ਜਿਹੜੀ ਉਹ ਚੱਲਣੀ ਚਾਹੀਦੀ ਆ, ਦੂਜੇ ਮੁਲਕਾਂ ਦੇ ਬੰਦਿਆਂ ਦੀ ਪ੍ਰਧਾਨਗੀ ਨੂੰ ਅਸੀਂ ਕਬੂਲ ਨਹੀਂ ਕਰਦੇ। ਹੁਣ ਕਿਸੇ ਮੁਲਕ ਦੇ ਵਿੱਚ ਕਿਸੇ ਕੌਮ ਦਾ ਜ਼ਿਆਦਾ ਜ਼ੋਰ ਹੋਣਾ ਇਹ ਕੋਈ ਵੱਡੀ ਗੱਲ ਨਹੀਂ, ਕਿਉਂਕਿ ਜਿਹਦਾ ਮੁਲਕ ਆ ਉਹਦਾ ਹੀ ਜ਼ੋਰ ਹੋਵੇਗਾ, ਇਹ ਸੁਭਾਵਿਕ ਤੌਰ ਦੇ ਉੱਤੇ ਗੱਲ ਤੈਅ ਹੈ। ਸਾਡੇ ਸਿੱਖਾਂ ਦੀ ਪਰੰਪਰਾ ਕਿ ਅਸੀਂ ਆਪਦੇ ਗੁਰੂ ਦੇ ਸਤਿਕਾਰ ਦੇ ਵਿੱਚ ਨਗਰ ਕੀਰਤਨ ਕੱਢਦੇ ਹਾਂ, ਪਰ ਜਿਹੜੀ ਇਹ ਗੱਲ ਹੋਈ ਆ ਇਹ ਸਾਨੂੰ ਇੱਕ ਚੇਤਾਵਨੀ ਦੇ ਵੱਲ ਲੈ ਕੇ ਜਾਂਦੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਤੀਜੇ ਆ ਇੱਦੋਂ ਵੀ ਭਿਅੰਕਰ ਨਿਕਲ ਸਕਦੇ ਆ। ਸਾਡੇ ਗੁਰੂ ਦੇ ਉੱਤੇ ਵੀ ਅਟੈਕ ਹੋ ਸਕਦਾ ਗਾ ਤੇ ਉਹਦੇ ਜਿਹੜੇ ਪੱਤਰੇ ਆ ਉਹ ਸ਼ਾਇਦ ਸਾਨੂੰ, ਚਲੋ ਇਹ ਲਫ਼ਜ਼ ਕਹਿਣੇ ਨਹੀਂ ਚਾਹੀਦੇ, ਤੁਸੀਂ ਸਮਝਦਾਰ ਆ, ਸਮਝ ਹੀ ਗਏ ਹੋਵੋਗੇ। ਤਾਂ ਅੱਜ ਦੀ ਜਿਹੜੀ ਮੌਜੂਦਾ ਹਾਲਾਤ ਆ ਬਾਹਰਲੇ ਮੁਲਕ ਦੇ ਵਿੱਚ ਇੱਕ ਪ੍ਰੋਪੋਗੰਡਾ ਚੱਲ ਰਿਹਾ। ਇਹਦੇ ਪਿਛਲੀ ਜਿਹੜੀ ਮੇਨ ਕਹਾਣੀ ਆ ਉਹ ਲੋਕਾਂ ਦੇ ਦਿਮਾਗਾਂ ਦੇ ਵਿੱਚ ਹਿੰਸਾ ਨੂੰ ਭਰਨਾ, ਤਾਂ ਕਿ ਉਹਨਾਂ ਦੀ ਜਿਹੜੀ ਫਰਸਟ੍ਰੇਸ਼ਨ ਆ ਉਹ ਕਿਸੇ ਹੋਰ ਦਿਸ਼ਾ ਦੇ ਵੱਲ ਹੋ ਕੇ ਤੁਰੇ। ਤੁਸੀਂ ਦੁਨੀਆ ਨੂੰ ਗਲੋਬਲੀ ਤੌਰ ਦੇ ਉੱਤੇ ਜੇ ਦੇਖੋਗੇ, ਸਾਰੇ ਪਾਸੇ ਤੰਗੀ ਦਾ ਮਾਹੌਲ ਚੱਲ ਰਿਹਾ।
ਕੈਨੇਡਾ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਲਗਾਤਾਰ ਮਹਿੰਗਾਈ, ਇਨਫਲੇਸ਼ਨ ਰੇਟ ਵੱਧ ਰਹੇ ਨੇ। ਅਮਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਹੋਰ ਕਈ ਜਿਹੜੇ ਬਾਹਰਲੇ ਮੁਲਕ ਆ, ਉਹਨਾਂ ਦੇ ਲਗਾਤਾਰ ਜਿਹੜੀ ਮਹਿੰਗਾਈ ਦੀ ਦਰ ਆ ਉਹ ਉੱਤੇ ਨੂੰ ਜਾ ਰਹੀ ਆ ਅਤੇ ਜਿਹੜੀ ਜੋਬ ਆ ਉਹ ਘੱਟ ਰਹੀਆਂ ਨੇ। ਇਮੀਗ੍ਰੇਸ਼ਨ ਤੇ ਪਹਿਲਾਂ ਵੀ ਇੰਨੀ ਸੀ, ਸਾਡੇ ਜਿਹੜੇ ਮੁੰਡੇ ਕੁੜੀਆਂ ਉਹ ਉਸ ਤਰ੍ਹਾਂ ਹੀ ਜਾਂਦੇ ਸੀ ਜਿਵੇਂ ਹੁਣ ਜਾ ਰਹੇ ਆ। ਤਾਂ ਇਹਦੇ ਵਿੱਚ ਘਾਟ ਕਿੱਥੇ ਆ? ਅਸਲੀ ਕਹਾਣੀ ਇਹ ਆ ਕਿ ਜਿਹੜਾ ਸਿਸਟਮ ਆ, ਜਿਹਨੂੰ ਅਸੀਂ ਕਹਿ ਦਿੰਦੇ ਹਾਂ I T system ਆ, ਜਾਂ ਜਿੱਥੇ ਕੰਪਿਊਟਰ ਦੀ ਜੋਬ ਆ, ਉਹ ਸਾਰੀਆਂ ਜੋਬਾਂ ਦੇ ਵਿੱਚ ਏ ਆਈ ਤਕਰੀਬਨ ਆਪਦੇ ਜਿਹੜੇ ਸਟੈਪ ਆ ਉਹ ਅੱਗੇ ਵਧਾ ਰਹੀ ਆ, ਅਤੇ ਜਿਹਦੇ ਨਾਲ ਜੋਬ ਆ, ਜੋ ਮਨੁੱਖਾਂ ਨੂੰ ਜੋਬ ਦੇਣੀ ਸੀ, ਉਹਦੀ ਜਗ੍ਹਾ ਦੇ ਉੱਤੇ ਕੰਪਿਊਟਰਾਈਜੇਸ਼ਨ ਹੋ ਰਿਹਾ ਗਾ, ਤਾਂ ਜਿਹੜੀ ਕਟੌਤੀ ਆ ਉਹ ਵੱਧ ਰਹੀ ਆ। ਐਮਾਜੋਨ ਦੀ ਰਿਪੋਰਟ ਤੁਸੀਂ ਪੜ੍ਹ ਕੇ ਦੇਖ ਸਕਦੇ ਆ ਕਿ ਹਰੇਕ ਸਾਲ ਦੇ ਵਿੱਚ ਉਹ ਇੰਨੇ ਵਰਕਰ ਰੱਖਦੇ ਸੀ, ਐਤਕੀਂ ਦੇ ਸਾਲ ਉਹਨਾਂ ਵਿੱਚ ਕਿੰਨੀ ਜ਼ਿਆਦਾ ਜਿਹੜੀ ਕਟੌਤੀ ਉਹ ਆਈ ਆ। ਤਾਂ ਜਿਹੜੇ ਵਰਕਰ ਉਹਨਾਂ ਨੇ ਰੱਖਣੇ ਸੀ, ਉਹਨਾਂ ਜਗ੍ਹਾ ਦੇ ਉੱਤੇ ਰੋਬੋਟ ਨੂੰ ਰੱਖਿਆ ਗਿਆ। ਹੁਣ ਜਿੱਥੇ ਰੋਬੋਟ ਆਉਣਗੇ, ਉਸ ਜਗ੍ਹਾ ਦੇ ਉੱਤੇ ਬੰਦਿਆਂ ਦੀ ਕੋਈ ਜ਼ਰੂਰਤ ਨਹੀਂ ਗੀ, ਅਤੇ ਉਹ ਜਿਹੜੇ ਬੰਦੇ ਆ ਉਹ ਫਰਸਟਰੇਟ ਹੋ ਕੇ ਗਲੀਆਂ ਦੇ ਵਿੱਚ ਘੁੰਮਣਗੇ ਕਿ ਯਾਰ ਸਾਡਾ ਬਣੂ ਕੀ ਜਾਂ ਅਸੀਂ ਕੀ ਕਰੀਏ। ਤਾਂ ਫਿਰ ਉਹ ਸਭ ਤੋਂ ਥੱਲੇ ਬੈਠਾ ਜਿਹੜਾ ਬੰਦਾ ਉਹਨੂੰ ਟਾਰਗੇਟ ਬਣਾਉਂਦੇ ਆ। ਖਾਸ ਤੌਰ ਦੇ ਉੱਤੇ ਉਹਨਾਂ ਦੇ ਵਿੱਚ ਆ ਜਾਂਦਾ ਟਾਰਗੇਟ ਦੇ ਵਿੱਚ ਜਿਵੇਂ ਸਾਡੇ ਇੰਡੀਅਨ ਲੋਕ, ਕਿਉਂਕਿ ਬਾਹਰਲੇ ਮੁਲਕ ਦੀ ਜਿਹੜੀ ਕਾਨੂੰਨ ਆ ਉਹ ਹੈ, ਅਸੀਂ ਕਹਿ ਦਿੰਦੇ ਸਭ ਲਈ ਬਰਾਬਰ, ਬਟ ਰੇਸਿਜ਼ਮ ਹਰੇਕ ਜਗ੍ਹਾ 'ਤੇ ਹੁੰਦਾ ਗਾ, ਅਤੇ ਜਿਹਨੂੰ ਅਸੀਂ ਵਿਤਕਰਾ ਕਹਿ ਦਿੰਦੇ ਹਾਂ ਉਹ ਵੀ ਹਰੇਕ ਜਗ੍ਹਾ 'ਤੇ ਹੁੰਦਾ। ਤੁਹਾਡੇ ਲਈ ਕਾਨੂੰਨ ਅੱਡ ਹੋਣਗੇ, ਉੱਥੋਂ ਦੇ ਜਿਹੜੇ ਲੋਕ ਆ ਨੇਟਿਵ ਆ ਉਹਨਾਂ ਲਈ ਅੱਡ ਹੋਣਗੇ, ਇਹ ਸੁਭਾਵਿਕ ਤੌਰ 'ਤੇ ਗੱਲ ਤੈਅ ਆ। ਬਾਕੀ ਸਾਡੇ ਲੋਕਾਂ ਦੇ ਲਈ ਜਿਹੜੀਆਂ ਜੋਬ ਸਾਡੇ ਲੋਕ ਕਰਦੇ ਨੇ, ਡਰਾਈਵਰੀ ਜਾਂ ਕੈਫੇ ਦੇ ਵਿੱਚ, ਪੰਪ ਦੇ ਵਿੱਚ, ਸਾਨੂੰ ਟਾਰਗੇਟ ਕਰਨਾ ਉਹਨਾਂ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸੌਖਾ। ਇਸ ਕਰਕੇ ਪੰਜਾਬੀ ਕਮਿਊਨਿਟੀ ਨੂੰ, ਸਾਡੇ ਲੋਕਾਂ ਨੂੰ, ਇੰਡੀਅਨ ਲੋਕਾਂ ਨੂੰ, ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਆ ਅਤੇ ਇਹ ਦਿਮਾਗ ਦੇ ਵਿੱਚ ਰੱਖਣ ਦੀ ਜ਼ਰੂਰਤ ਆ ਕਿ ਅਸਲੀ ਮੁੱਦਾ ਧਾਰਮਿਕਤਾ, ਐਂਟੀ ਇਮੀਗ੍ਰੇਸ਼ਨ ਨਹੀਂ ਗਾ, ਅਸਲੀ ਮੁੱਦਾ ਹੈ ਮਹਿੰਗਾਈ ਦਾ। ਜਦੋਂ ਇੱਕ ਘਰ ਦੇ ਵਿੱਚ ਮਹਿੰਗਾਈ, ਅਸੀਂ ਕਹਿ ਸਕਦੇ ਹਾਂ ਜਦੋਂ ਕਰਜ਼ਾ ਇੱਕ ਘਰ ਦੇ ਉੱਤੇ ਚੜ੍ਹ ਜਾਂਦਾ, ਤਾਂ ਜਿਹੜੇ ਉਸ ਘਰ ਦੇ ਜੀਅ ਹੁੰਦੇ ਆ ਉਹ ਆਪਸ ਵਿੱਚ ਲੜਾਈ ਉਹਨਾਂ ਦੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਮੰਗਾਂ ਉਨੀਆਂ ਹੀ ਹੁੰਦੀਆਂ, ਕਮਾਈ ਦਾ ਸਾਧਨ ਘੱਟ ਹੋਣ ਦੇ ਕਾਰਨ ਮੰਗਾਂ ਪੂਰਤੀ ਨਹੀਂ ਪੂਰੀ ਹੁੰਦੀ, ਤਾਂ ਉਹ ਗੱਲ ਲੜਾਈ ਦੇ ਵਿੱਚ ਚਲੀ ਜਾਂਦੀ ਆ। ਇਸੇ ਤਰ੍ਹਾਂ ਬਾਹਰਲੇ ਮੁਲਕਾਂ ਦੀ ਕਹਾਣੀ ਆ, ਉਹਨਾਂ ਦੀ ਜਿਹੜੀ ਪੂਰਤੀ ਆ ਉਹ ਪੂਰੀ ਨਹੀਂ ਹੋ ਰਹੀ ਗੀ, ਲਗਾਤਾਰ ਮਹਿੰਗਾਈ ਵੱਧ ਰਹੀ, ਜੇਬ ਦੇ ਵਿੱਚ ਪੈਸਾ ਨਹੀਂ ਟਿਕ ਰਿਹਾ, ਅਤੇ ਉਹ ਜਿਹੜੀ ਫਰਸਟ੍ਰੇਸ਼ਨ ਆ ਰਾਜਨੀਤਿਕ ਲੋਕ ਚਾਹੁੰਦੇ ਆ ਕਿ ਲੜਾਈ ਹੋਵੇ ਤੇ ਇਹਨਾਂ ਦੀ ਆਪਸ ਵਿੱਚ ਗੁੱਟਾਂ ਦੇ ਵਿੱਚ, ਤੇ ਸਾਡੇ ਜਿਹੜੇ ਪਰਦੇ ਆ ਉਹ ਇਸੇ ਤਰ੍ਹਾਂ ਬਣੇ ਰਹਿਣ ਤੇ ਅਸੀਂ ਕਿਸੇ ਦੇ ਫਰੰਟ ਤੇ ਨਾ ਆਈਏ। ਤਾਂ ਜਿਹੜਾ ਇਹ ਬ੍ਰਾਇਨ ਤਮਾਕੀ ਬੰਦਾ, ਇਹ ਵੀ ਪੋਲੀਟੀਸ਼ੀਅਨ ਆ, ਚਰਚ ਦਾ ਮੁਖੀ ਆ, ਤੇ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਇਹਨੇ ਕਿਵੇਂ ਕਿਵੇਂ ਅੱਡ ਅੱਡ ਥਾਵਾਂ ਦੇ ਉੱਤੇ ਪਹਿਲਾਂ ਵੀ ਇਹ ਕਰਤੂਤਾਂ ਕੀਤੀਆਂ ਹੋਈਆਂ ਨੇ। ਨਗਰ ਕੀਰਤਨ ਨੂੰ ਰੋਕਣਾ ਬਹੁਤ ਵੱਡੀ ਅਵਗਿਆ, ਪਰ ਇਹਨਾਂ ਮੁਲਕਾਂ ਦੇ ਵਿੱਚ ਜਿੱਥੇ ਇਹ ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਨੇ ਆਪਦੇ ਜਿਹੜੇ ਵਾਰ ਐਂਥਮ ਗਾ ਕੇ ਇਸ ਨਗਰ ਕੀਰਤਨ ਨੂੰ ਰੋਕਿਆ। ਅੱਗੇ ਤੋਂ ਸੁਚੇਤ ਤੇ ਸਤਰਕ ਹੋਣ ਦੀ ਜ਼ਰੂਰਤ ਆ ਕਿ ਭਾਈ ਹਮਲਾ ਇਦੋਂ ਵੀ ਤਿੱਖਾ ਤੇ ਖਤਰਨਾਕ ਹੋ ਸਕਦਾ। ਇਸ ਤੋਂ ਪਹਿਲਾਂ ਕਿ ਸਾਡੇ ਗੁਰੂ ਦੀ ਅਵਗਿਆ ਹੋਵੇ, ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜੋ ਸਤਿਕਾਰ ਅਸੀਂ ਪੰਜਾਬ ਦੀ ਧਰਤੀ 'ਤੇ ਆਪਦੇ ਗੁਰੂ ਦਾ ਕਾਇਮ ਕਰ ਸਕਦੇ ਹਾਂ, ਜਾਂ ਆਪਦੇ ਗੁਰੂ ਦੀ ਜਿਹੜੀ ਸੁਰੱਖਿਆ ਜਾਂ ਸਾਡੀ ਰਹਿਤ ਮਰਯਾਦਾ ਜੋ ਪੰਜਾਬ ਦੀ ਧਰਤੀ 'ਤੇ ਰੱਖ ਸਕਦੇ ਹਾਂ, ਉਹ ਬਾਹਰਲੇ ਮੁਲਕਾਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਰੱਖਣੀ, ਹੋ ਸਕਦਾ ਮੇਰੇ ਪੁਆਇੰਟ ਆਫ ਵਿਊ ਹੋਣ, ਉਹ ਕਿਤੇ ਨਾ ਕਿਤੇ ਔਖੀ ਹੁੰਦੀ ਜਾ ਰਹੀ ਆ। ਤੇ ਮੈਂ ਅਪੀਲ ਕਰਦਾ ਸਾਰੇ ਹੀ ਦੇਸ਼ ਦੇ ਪੰਜਾਬੀ ਵਾਸੀਆਂ ਨੂੰ, ਸਾਰੇ ਹੀ ਮੁਲਕਾਂ ਦੇ ਵਿੱਚ ਬੈਠਿਆਂ ਨੂੰ ਕਿ ਸਾਨੂੰ ਵਾਪਸ ਆਪਦੇ ਸੂਬੇ ਦੇ ਵਿੱਚ ਆਉਣਾ ਚਾਹੀਦਾ। ਜੇ ਤੁਸੀਂ ਦਸ ਬਾਰਾਂ ਸਾਲ ਲਾਏ ਹੋਏ ਨੇ, ਚੰਗੀ ਕਮਾਈ ਕੀਤੀ ਹੋਈ ਆ, ਤਾਂ ਵਾਪਸ ਆਪਦੇ ਵਤਨ ਪਰਤ ਕੇ ਕਿਉਂ ਨਾ ਆਪਦੇ ਵਤਨ ਦੇ ਵਿੱਚ ਆਜ਼ਾਦੀ ਦਾ ਸਾਹ ਲਿਆ ਜਾਵੇ ਤੇ ਇੱਥੋਂ ਦੇ ਕਰਪਟ ਹੋਏ ਸਿਸਟਮ ਨੂੰ ਆਪਦੇ ਮੋਢਿਆਂ 'ਤੇ ਚੱਕ ਕੇ ਸੁਧਾਰ ਵੱਲ ਨੂੰ ਲਿਜਾਇਆ ਜਾਵੇ। ਇੰਨੀਆਂ ਕੁ ਅਪੀਲਾਂ ਕਰਦਾ, ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।